ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੌਮ ਦੇ ਠੇਕੇਦਾਰ ਲੋਕਾਂ ਨੂੰ ਵਾਹਿਗੁਰੂ ਵਾਹਿਗੁਰੂ ਕਹਿ ਕੇ ਗੁੰਮਰਾਹ ਕਰਦੇ ਨੇ ਨਾ, ਜਿਹੜੇ ਕਰਾਮਾਤਾਂ ਦਿਖਾਉਂਦੇ ਨੇ, ਸ਼ਕਤੀਆਂ ਦਿਖਾਉਂਦੇ ਨੇ, ਤੇ ਉਹ ਆਪਣੇ ਲਈ ਇੱਕ ਵੀ ਕਰਾਮਾਤ ਨਹੀਂ ਵਰਤ ਸਕਦੇ ਤੇ ਇੱਕ ਵੀ ਸ਼ਕਤੀ ਨਹੀਂ ਵਰਤ ਸਕਦੇ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ ਨਾ, ਇੱਕ ਗੁਰਦੁਆਰਾ ਚਰਨ ਘਾਟ, ਜਾਣੀ ਕਿ ਠਾਠ ਹੀ ਹੁੰਦੀ ਇਹਨਾਂ ਦੀ, ਉੱਥੇ ਰਹਿੰਦਾ ਸੀ ਪਖੰਡੀ ਬਲਵਿੰਦਰ ਸਿੰਘ। ਇਹ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਸੀ, ਮਹਿਰੋਂ ਖੱਚ ਨਾਲ ਵੀ ਪੰਗਾ ਪਿਆ ਸੀ, ਕੁੱਟਮਾਰ ਕੀਤੀ ਸੀ ਉਹਨੇ। ਤੇ ਇਹਨੂੰ 10 ਸਾਲ ਦੀ ਸਜ਼ਾ ਸੁਣਾਈ ਗਈ, 10 ਸਾਲ ਦੀ, ਤੇ 55,000 ਰੁਪਈਆ ਜੁਰਮਾਨਾ। ਤੇ ਇਹਦੇ ਕੋਲੇ ਦੋ ਕੁ ਛੈਣੇ ਵਜਾਉਣ ਵਾਲੇ, ਚਿਮਟੇ ਵਜਾਉਣ ਵਾਲੇ, ਇੱਕ ਢੋਲਕੀ ਵਾਲਾ, ਇੱਕ ਆਪ ਬਾਜਾ ਲੈ ਕੇ ਬਹਿੰਦਾ ਸੀਗਾ। ਬੜੇ ਗੁਣ ਗਾਉਂਦੇ ਸੀ ਇਹ, ਬੜੇ ਗੁਣ ਗਾਉਂਦੇ ਸੀ। ਤੇ ਹੁਣ ਜੇਲ੍ਹ ਵਿੱਚ ਹੈ। ਜੇਲ੍ਹ ਵਿੱਚ ਕਿਉਂ ਹੈ? ਜੇਲ੍ਹ ਵਿੱਚ ਕੋਈ ਇਹ ਜਮਰੌਦ ਦਾ ਕਿਲ੍ਹਾ ਜਿੱਤ ਕੇ ਨਹੀਂ ਗਿਆ ਜਾਂ ਕੋਈ ਕੌਮੀ ਮਸਲੇ ਵਿੱਚ ਨਹੀਂ ਗਿਆ। ਜਿਵੇਂ ਅੰਮ੍ਰਿਤਪਾਲ ਕਤੀੜ ਗਿਆ ਨਾ ਡਿਬਰੂਗੜ੍ਹ ਜੇਲ੍ਹ 'ਚ ਕੁੜੀ ਨੂੰ ਛੇੜਨ ਦੇ ਮਸਲੇ ਵਿੱਚ, ਜਿਹੜਾ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ, ਉਹ ਕੁੜੀ ਨੂੰ ਛੇੜਨ ਦਾ ਮਸਲਾ ਹੀ ਸੀ। ਤੇ ਉਦਾਂ ਹੀ ਇਹ ਬਲਾਤਕਾਰ ਕਰਕੇ ਬਲਵਿੰਦਰ ਸਿੰਘ ਜਿਹੜਾ, ਸਿੰਘ ਸੁੰਘ ਕਾਹਦੇ ਨੇ, ਇਹ ਜੇਲ੍ਹ 'ਚ ਗਿਆ, 10 ਸਾਲ ਦੀ ਕੈਦ ਹੋਈ ਹੈ, 10 ਸਾਲ ਦੀ। ਤੇ ਇਦਾਂ ਦੇ ਬਾਬੇ ਹੋਰ ਬਹੁਤ ਨੇ ਇੱਥੇ, ਇੱਕ ਨਹੀਂ ਹੈਗਾ। ਜਿਹੜੇ ਠਾਠ ਸਮਝਦੇ ਨੇ, ਠਾਠ, ਠਾਠ ਕਿਹਨਾਂ ਦੀ ਹੈ? ਇਹਨਾਂ ਦੀ ਆਪਣੀ ਹੈ। ਕਹਿੰਦੇ ਠਾਠ ਬਾਠ ਨਾਲ ਰਹਿੰਦੇ ਹਾਂ ਅਸੀਂ, ਮਤਲਬ ਕਿ ਨਜ਼ਾਰੇ ਲੈਂਦੇ ਹਾਂ ਅਸੀਂ, ਗੰਦ ਪਾਉਂਦੇ ਹਾਂ ਅਸੀਂ ਗੁਰੂ ਘਰਾਂ ਦੇ ਵਿੱਚ। ਚਲੋ ਗੰਦ ਤਾਂ ਬਥੇਰੀ ਦੁਨੀਆ ਪਾਉਂਦੀ ਹੈ, ਪਰ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਹੁੰਦੇ ਸੀ ਨਾ, ਇੱਥੇ ਸ਼ਕਤੀ ਹੈ, ਇੱਥੇ ਸ਼ਕਤੀ ਹੈ, ਐਂ ਹੋ ਜੂ, ਵਾਹ ਹੋ ਜੂ, ਕੱਖ ਨਹੀਂ ਹੁੰਦਾ। ਜਿਹੜੀ ਗੱਲਬਾਤ ਬਾਬੇ ਨਾਨਕ ਨੇ ਸਮਝਾਈ ਸੀ ਨਾ, ਉਹ ਤੋਂ ਅਸੀਂ ਕੋਹਾਂ ਦੂਰ ਹਾਂ, ਕੋਹਾਂ ਦੂਰ ਹਾਂ। ਤੇ ਇਹ ਹੁਣ ਕੱਲਾ ਬਲਵਿੰਦਰ ਸਿੰਘ ਨਾ ਸਮਝੋ ਵੀ ਜੇਲ੍ਹ 'ਚ ਹੈ, ਹੋਰ ਬਹੁਤ ਨੇ ਇਦਾਂ ਦੇ। ਜਿਹੜੇ ਵੀ ਕਹਿੰਦੇ ਅਸੀਂ ਸਿੱਖ ਹਾਂ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਸਿੱਖ ਗੁਰਬਾਣੀ ਦੇ ਬਣਨਾ, ਸ਼ਬਦ ਦੇ ਬਣਨਾ, ਗੁਰੂ ਸਾਹਿਬ ਦੀ ਮੱਤ ਦੇ ਬਣਨਾ। ਇਹਨਾਂ ਬੂਬਨਿਆਂ ਦੇ, ਇਹਨਾਂ ਪਖੰਡੀਆਂ ਦੇ ਸਿੱਖ ਨਹੀਂ ਬਣਨਾ।
ਇਹਨੂੰ ਕੋਈ ਸ਼ਕਤੀ ਨੇ ਸਹਾਰਾ ਨਹੀਂ ਦਿੱਤਾ, ਕੋਈ ਕਰਾਮਾਤ ਨੇ ਸਹਾਰਾ ਨਹੀਂ ਦਿੱਤਾ। ਇਹਦੇ ਪਹਿਲਾਂ ਪਟਾ ਫਿਰਿਆ ਚੰਗੀ ਤਰ੍ਹਾਂ। ਇਹ ਜਦੋਂ ਦੀਵਾਨ ਦਵੂਨ ਲਾਉਂਦੇ ਸੀ ਨਾ, ਮੂਹਰੇ ਕਿਤੇ ਕਾਜੂ ਰੱਖਦੇ ਸੀ, ਕਿਤੇ ਮਿਸ਼ਰੀ ਰੱਖਦੇ ਸੀ, ਕਿਤੇ ਪਿਸਤੇ ਰੱਖਦੇ ਸੀ, ਬੜਾ ਕੁਛ ਉੱਥੇ ਖਾਂਦੇ ਸੀ। ਤੇ ਹੁਣ ਉੱਥੇ ਬੈਂਗਣਾਂ ਦੀ ਤਰੀ ਹੁੰਦੀ ਹੈ ਜੇਲ੍ਹ ਦੇ ਵਿੱਚ, ਬੈਂਗਣਾਂ ਦੀ ਰੋਟੀ ਜੇ 10 ਮਿੰਟਾਂ ਵਿੱਚ ਖਾ ਲਈ, ਖਾ ਲਈ, ਨਹੀਂ, ਉਹ ਤੋਂ ਬਾਅਦ ਲੱਕੜ ਵਰਗੀ ਬਣ ਜਾਂਦੀ ਹੈ। ਉੱਥੇ ਇਦਾਂ ਦੀ ਰੋਟੀ ਹੈ। ਸਮਝ ਆਈ ਗੱਲ ਦੀ? ਤੇ ਜਿਹੜੀਆਂ ਸੋਇਆਬੀਨ ਬੜੀਆਂ ਹੁੰਦੀਆਂ ਨੇ, ਉਹ ਪੁਰਾਣੀਆਂ ਪੁਰੂਣੀਆਂ ਸੁੰਡੀਆਂ ਚੱਲਦੀਆਂ ਹੁੰਦੀਆਂ ਵਿੱਚ, ਉਹੀ ਉਬਾਲ ਕੇ ਸਿੱਟ ਕੇ ਲੂਣ ਮਿਰਚ ਉਹ ਦੇ ਦਿੰਦੇ ਨੇ। ਇਦਾਂ ਦੇ ਹਾਲਾਤ ਨੇ ਜੇਲ੍ਹਾਂ ਵਿੱਚ। ਤੇ ਜਿਹੜੇ ਇੱਥੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਇਦਾਂ ਦੇ ਸ਼ਬਦ ਪੜ੍ਹਦੇ ਸੀ ਸਟੇਜਾਂ ਤੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ। ਬਾਬੇ ਨਾਨਕ ਦੀਆਂ ਗੱਲਾਂ ਵੱਲ ਧਿਆਨ ਦੇ ਦਿਓ ਜੇ ਅਸੀਂ ਸਿੱਖੀ ਨਾਲ ਜੁੜਨਾ ਹੈ। ਬਾਬੇ ਨਾਨਕ ਦੀ ਸਿੱਖੀ ਖੰਡਿਓਂ ਤਿੱਖੀ ਹੈ, ਐਦਾਂ ਨਹੀਂ ਕਮਾਈ ਜਾਂਦੀ। ਇਹ ਪਖੰਡੀ ਸਿਰੇ ਦੇ। 10 ਸਾਲ ਦੀ ਕੈਦ, ਇੱਕ ਸਾਲ ਵਿੱਚ 365 ਦਿਨ ਹੁੰਦੇ ਆ। ਹੁਣ 10 ਨੂੰ ਗੁਣਾ ਕਰ ਲਓ ਵੀ ਕਿੰਨੇ ਦਿਨ ਜੇਲ੍ਹ ਵਿੱਚ ਲੰਘਣਗੇ। ਤੇ ਇਹਦੇ ਹਰਾਮਖੋਰ ਦੇ ਜਰਾਬਾਂ ਵੱਖਰੀਆਂ, ਚੋਲਾ ਵੱਖਰਾ, ਕਛਹਿਰਾ ਵੱਖਰੇ ਰੰਗ ਦਾ, ਦਸਤਾਰ ਵੱਖਰੇ ਰੰਗ ਦੀ, ਪਰਨਾ ਵੱਖਰੇ ਰੰਗ ਦਾ, ਹਜੂਰੀਆ ਵੱਖਰੇ ਰੰਗ ਦਾ, ਜੁੱਤੀ ਵੱਖਰੇ ਰੰਗ ਦੀ, ਗੱਡੀ ਵੱਖਰੇ ਰੰਗ ਦੀ, ਐ ਪੂਰਾ ਕੰਬੀਨੇਸ਼ਨ ਕਰਕੇ ਜਾਂਦੇ ਸੀ ਦੀਵਾਨਾਂ ਤੇ। ਜਿਵੇਂ ਸੱਜ ਵਿਆਹੀ ਕੁੜੀ ਡੋਲੀ 'ਚ ਬਹਾਈ ਹੁੰਦੀ ਹੈ ਨਾ, ਏਦਾਂ ਜਾਂਦੇ ਸੀ, ਗੋਟੇ ਕਿਰਪਾਨਾਂ ਤੇ ਲਾ ਕੇ। ਟਿੱਚਰਾਂ ਕਰਦੇ ਸੀ ਇਹ, ਟਿੱਚਰਾਂ। ਸੰਵਿਧਾਨ ਦਾ ਜਿੰਨਾ ਬੇੜਾ ਇਹਨਾਂ ਨੇ ਗਰਕ ਕੀਤਾ ਨਾ, ਓਨਾ ਕਿਸੇ ਨੇ ਨਹੀਂ ਕੀਤਾ ਹੋਣਾ। ਤੇ ਹੁਣ ਇਹ ਜੇਲ੍ਹ 'ਚ ਹੈ, 10 ਸਾਲ ਲਈ ਰਹੂਗਾ। 55,000 ਦਾ ਇਹਨੂੰ ਹੋਇਆ ਜੁਰਮਾਨਾ। ਮੈਂ ਗੱਲ ਇਹਦੀ ਨਹੀਂ ਕੀਤੀ, ਇਹ ਤਾਂ ਹਰਾਮਖੋਰ ਬਥੇਰੇ ਜੰਮਦੇ ਆ, ਬਥੇਰੇ ਮਰਦੇ ਆ, ਸਾਨੂੰ ਇਹਨਾਂ ਦੀ ਨਹੀਂ ਕੋਈ ਪਰਵਾਹ। ਮਰਨ ਜੰਮਣ ਸਾਨੂੰ ਕੀ ਡਿੱਕਾ ਨਹੀਂ। ਮੈਂ ਤਾਂ ਸਿੱਖ ਹੋਣ ਦੇ ਨਾਤੇ ਬੇਨਤੀ ਕੀਤੀ ਹੈ ਵੀ ਜਿਹੜੇ ਬੰਦੇ ਕਹਿੰਦੇ ਅਸੀਂ ਬਾਣੀ ਪੜ੍ਹਦੇ ਹਾਂ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਬਾਣੀ ਪੜ੍ਹਨ ਵਾਲਾ ਕੇਵਲ ਬਾਣੀ ਨਾਲ ਜੁੜੇ। ਕੋਈ ਅਨਪੜ੍ਹ ਬੰਦਾ ਸੀ ਤੇ ਉਹ ਚਿੱਠੀ ਲਿਖਾਉਣ ਵਾਸਤੇ ਗਿਆ ਤੇ ਚਿੱਠੀ ਲਿਖਾਉਣ ਵਾਲੀ ਔਰਤ ਸੀ, ਉਹਨੂੰ ਪਹਿਲਾਂ ਆਪਣੇ ਪਤੀ ਦੀ ਚਿੱਠੀ ਆਈ ਸੀ, ਉਹਨੇ ਪਹਿਲਾਂ ਕਿਸੇ ਤੋਂ ਪੜ੍ਹਾਈ, ਫਿਰ ਉਹ ਲਿਖਾਉਣ ਵਾਸਤੇ ਗਈ। ਉਹ ਚਿੱਠੀ ਲਿਖਣ ਵਾਲੇ ਲਾਲਾ ਜੀ ਨੂੰ ਕਹਿੰਦੀ, "ਲਾਲਾ ਜੀ, ਮੈਂ ਆਪਣੇ ਪਤੀ ਨੂੰ ਚਿੱਠੀ ਲਿਖਣੀ ਹੈ।" ਤੇ ਉਹ ਕਹਿੰਦਾ, "ਜੀ ਲਿਖ ਦੇਨਾ।" ਤੇ ਕਹਿੰਦੀ, "ਲਿਖੋ।" ਉਹ ਕਹਿੰਦਾ, "ਜੀ ਬੋਲੋ।" ਉਹ ਕਹਿੰਦਾ, "ਜੀ ਬੋਲੋ।" ਅੱਛਾ, ਹੁਣ ਮੈਂ ਇੱਥੇ ਰੁਕ ਜਾਂਦਾ।
ਇਹ ਮਸਕੀਨ ਸਾਹਿਬ ਨੇ ਵੀ ਗੱਲ ਸੁਣਾਈ, ਪਰ ਉਹਨਾਂ ਨੇ ਸੁਣਾਈ ਹੋਈ ਹੈ ਵੀ ਇੱਕ ਆਪਣੀ ਪਤਨੀ ਨੂੰ ਚਿੱਠੀ ਲਿਖਾਉਣ ਵਾਸਤੇ ਗਿਆ ਸੀ, ਕਿਉਂਕਿ ਮੇਰੀ ਆਦਤ ਹੈ ਥੋੜ੍ਹੀ ਜਿਹੀ ਗੱਲ ਨੂੰ ਸਵਾਦਲਾ ਬਣਾ ਕੇ ਬਦਲ ਕੇ ਲਿਖਣਾ, ਇਹ ਜ਼ਰੂਰੀ ਹੋ ਜਾਂਦਾ ਹੈ। ਤੇ ਉਹ ਜਦੋਂ ਘਰ ਵਾਲਾ ਚਿੱਠੀ ਲਿਖਾਉਂਦਾ ਹੈ, ਲਾਲੇ ਨੂੰ ਕਹਿੰਦਾ, ਲਿਖ ਮੇਰੀ ਪਿਆਰੀ ਪਤਨੀ। ਲਾਲੇ ਨੇ ਲਿਖਤਾ, ਕਹਿੰਦਾ ਮੇਰੀ ਪਿਆਰੀ ਪਤਨੀ। ਕੋਲੇ ਬੈਠਾ ਸੀ ਅਨਪੜ੍ਹ ਉਹ ਲਿਖਾਉਣ ਵਾਲਾ, ਕਹਿੰਦਾ ਮੇਰੇ ਘਰ ਵਾਲੀ ਹੈ, ਤੂੰ ਕਿਵੇਂ ਕਹਿਤਾ ਮੇਰੇ ਘਰ ਵਾਲੀ ਹੈ? ਉਹ ਲਾਲਾ ਕਹਿੰਦਾ ਮੈਂ ਤਾਂ ਫਿਰ ਏਦਾਂ ਹੀ ਲਿਖੂੰ। ਕਹਿੰਦਾ ਬੋਲ। ਕਹਿੰਦਾ ਲਿਖ ਮੇਰੀ ਪਿਆਰੀ ਪਤਨੀ। ਲਾਲੇ ਨੇ ਫੇਰ ਲਿਖਤਾ, ਕਹਿੰਦਾ ਮੇਰੀ ਪਿਆਰੀ ਪਤਨੀ। ਉਹ ਕਹਿੰਦਾ ਪਤਨੀ ਮੇਰੀ ਹੈ, ਤੇਰੀ ਕਿਵੇਂ ਹੋਈ? ਲਾਲਾ ਕਹਿੰਦਾ ਤੂੰ ਕਹਿ ਰਿਹਾ, ਮੈਂ ਲਿਖ ਰਿਹਾ, ਨਾ ਮੇਰੀ ਹੈ ਨਾ ਤੇਰੀ ਹੈ, ਇਹ ਤਾਂ ਚਿੱਠੀ ਵਿੱਚ ਲਿਖਿਆ। ਇਹ ਬੈੜ ਜਿਹਾ ਲੱਗਦਾ ਸਮਝਾਉਣ ਵਾਸਤੇ ਜਿਹੜੇ ਬਾਣੀ ਪੜ੍ਹਦੇ ਨੇ ਜਾਂ ਬਾਣੀ ਪੜ੍ਹਾਉਂਦੇ ਨੇ। ਸਮਝ ਆਈ ਗੱਲ ਦੀ? ਅਸੀਂ ਬਾਣੀ ਨਾਲ ਜੁੜਨਾ, ਇਹਨਾਂ ਬਾਬਿਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਭਾਵੇਂ ਕੋਈ ਪੜ੍ਹਾਉਣ ਵਾਲਾ, ਭਾਵੇਂ ਕੋਈ ਪੜ੍ਹਨ ਵਾਲਾ। ਇੰਨੀ ਗੱਲ ਧਿਆਨ 'ਚ ਰੱਖ ਲਿਓ। ਹੁਣ ਇਹ 10 ਸਾਲ ਲਈ ਅੰਦਰ ਗਿਆ ਤੇ ਇਹਨੇ ਕਰਤੂਤ ਕੀ ਕੀਤੀ ਸੀ? ਜਦੋਂ ਕਿਤੇ ਖਬਰ ਪੜ੍ਹੋਗੇ ਵੀ ਆਹ ਠਾਠ ਵਿੱਚ ਰਹਿੰਦਾ ਸੀ ਚਰਨ ਘਾਟ ਗੁਰਦੁਆਰੇ, ਇਹ ਬਲਾਤਕਾਰੀ ਹੈ, ਕਿਸੇ ਕੁੜੀ ਨਾਲ ਬਲਾਤਕਾਰ ਕਰਕੇ ਅੰਦਰ ਗਿਆ, ਇਹਦੇ ਚੋਲਾ ਪਾਇਆ ਸੀ, ਇਹ ਦੀਵਾਨ ਲਾਉਂਦਾ ਸੀ, ਲੋਕਾਂ ਨੂੰ ਵਾਹਿਗੁਰੂ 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 ਕਰਵਾਉਂਦਾ ਸੀ। ਇਹ ਉਹ ਕੰਜਰ ਹੈ ਜਿਹੜਾ 10 ਸਾਲ ਲਈ ਅੰਦਰ ਗਿਆ। ਚਲੋ ਇੰਨਾ ਹੀ ਬਹੁਤ ਹੈ। ਬਾਣੀ ਪੜ੍ਹਨ ਵਾਲਿਓ, ਜਿਹੜੇ ਮੈਂ ਪਹਿਲਾਂ ਸ਼ਬਦ ਵਰਤੇ ਨੇ ਨਾ, ਉਹ ਇਹ ਕੰਜਰ ਲਈ ਵਰਤੇ ਆ। ਤੇ ਤੁਹਾਨੂੰ ਬੇਨਤੀ ਹੈ, ਨਾ ਆਪਣੀ ਕਿਸੇ ਔਰਤ ਨੂੰ ਇਦਾਂ ਦੇ ਕੰਜਰਾਂ ਕੋਲੇ ਭੇਜਿਆ ਕਰੋ ਤੇ ਨਾ ਆਪ ਜਾਇਆ ਕਰੋ। ਸਿੱਧਾ ਨਾਤਾ ਜੋੜੋ ਗੁਰੂ ਗ੍ਰੰਥ ਸਾਹਿਬ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।